ਨਹੀਂ, ਮੈਂ ਬਜਟ ਤੇ ਇੱਕ ਟਿੱਪਣੀ ਕਰਾਂ ਛੋਟੀ ਜਿਹੀ।
ਕਰ ਦਿਓ, ਕਰ ਦਿਓ ਜ਼ਰੂਰ।
ਜਿਹੜਾ ਬਜਟ ਪੇਸ਼ ਹੋਇਆ, ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਵੇਖਣ ਵਾਲੀ ਪਤਾ ਕੀ ਆ?
ਹੂੰ। ਜੀ।
ਇੱਕ ਤੇ ਤੁਸੀਂ ਪੰਜਾਬ ਦੇ ਲਿਹਾਜ਼ ਨਾਲ ਦੇਖੋ, ਕੁਝ ਵੀ ਨਹੀਂ ਹੈਗਾ ਇਹਦੇ 'ਚ। ਕਿਸਾਨੀ ਦਾ ਜਿਹੜਾ ਬਜਟ ਆ, ਜੇ ਤੁਸੀਂ ਉਹਦੇ 'ਚ ਦੇਖੋਗੇ ਝਾਤ ਮਾਰ ਕੇ, GDP ਦਾ ਸਿਰਫ 2, ਆਪਾਂ ਜੇ ਦੇਖੀਏ ਨਹੀਂ 3% ਦੇ ਕਰੀਬ ਆ। ਤੇ ਸਿੱਖਿਆ ਤੇ ਫਿਰ ਉਹੀ ਹਨਾ, ਮੈਂ ਇਹਨਾਂ ਚੀਜ਼ਾਂ ਤੇ ਦੇਖਦਾ ਹੁੰਦਾ ਕਿ ਕਿੰਨਾ ਕੁ ਕੰਮ ਕੀਤਾ ਜਾਂਦਾ, ਮੇਨ ਹੁੰਦੀਆਂ ਨੇ।
ਹੂੰ। ਆਹ ਦੋ ਤਿੰਨ ਚੀਜ਼ਾਂ ਮੇਨ ਹੁੰਦੀਆਂ ਨੇ ਜਿਹੜੀਆਂ।
ਸੂਖਮ ਸਾਹਿਬ, ਇੱਕ ਬੜੀ ਵੱਡੀ ਚੀਜ਼ ਆ ਕਿ ਚਾਚੀ Nirmala Sitharaman ਕਹਿ ਰਹੀ ਸੀ ਕਿ ਅਸੀਂ ਇੰਨਾ ਪੈਸਾ ਬਚਾ ਲਿਆ ਜੀ, ਖਰਚਿਆਂ 'ਚ ਕਟੌਤੀ ਕਰ ਲਈ, ਫਲਾਂ ਢਮਕਾ।
ਹੂੰ। ਹੂੰ।
ਦਰਅਸਲ ਕੀ ਹੈ ਕਿ ਉਸ ਨੂੰ ਬਰੀਕੀ ਨਾਲ ਜੇ ਦੇਖੋਗੇ ਤਾਂ, ਬਰੀਕੀ ਨਾਲ ਦੇਖੋਗੇ ਤਾਂ ਤੁਹਾਡੇ ਦੇਸ਼ ਦੇ ਵਿੱਚ ਵੈਸੇ ਵੀ ਤੁਸੀਂ ਦੇਖੋਗੇ ਕਾਰਪੋਰੇਟ ਦਾ ਜਿਹੜਾ ਟੈਕਸ ਆ ਉਹ ਹੈਗਾ 12 ਲੱਖ ਕਰੋੜ, ਆਮ ਬੰਦੇ ਤੋਂ ਜਿਹੜਾ ਲਿਆ ਜਾਂਦਾ ਉਹ 14 ਲੱਖ ਕਰੋੜ ਹੈ, ਯਾਨੀ ਕਾਰਪੋਰੇਟ ਨੂੰ ਥੋੜਾ ਪੈ ਰਿਹਾ ਟੈਕਸ।
ਹੂੰ। ਜੀ। ਹੂੰ। ਜੀ।
ਕਮਾਲ ਇਸ ਗੱਲ ਦੀ ਆ ਕਿ ਜਿਹੜਾ ਉਹ ਕਹਿ ਰਹੇ ਨੇ ਕਿ ਇੰਨਾ ਖਰਚ ਕਟੌਤੀ ਕੀ ਆ ਕਿ ਤੁਹਾਡੀ ਮੈਨੂਫੈਕਚਰਿੰਗ, ਤੁਹਾਡੀ ਪ੍ਰੋਡਕਟਿਵਿਟੀ ਜਿਹੜੀ ਹੈ ਉਹ ਜਿੰਨਾ ਹੁਣ ਹੋਏਗਾ ਉਸ ਹਿਸਾਬ ਨਾਲ ਵਿਕੇਗਾ, ਵਿਕਰੀ ਹੋਏਗੀ, ਤੁਹਾਨੂੰ ਟੈਕਸ ਨਿਕਲੇਗਾ।
ਹੂੰ। ਜੀ।
ਸਰ ਆਹੀ ਫੰਡਾ ਇਹਦੇ 'ਚ।
ਉਹ ਤੇ ਮਤਲਬ ਇਨਪੁਟ ਘੱਟ ਹੋ ਰਿਹਾ।
ਬਿਲਕੁਲ ਬਿਲਕੁਲ ਉਹ ਘੱਟ ਹੋ ਰਿਹਾ ਹੈ ਬੇਸਿਕਲੀ।
ਤੇ ਉਹਦੇ ਨਾਲ ਆਊਟਪੁੱਟ ਘੱਟ, ਉਹਦੇ ਨਾਲ ਲੇਬਰ ਘੱਟ, ਸਾਰੇ ਜੀ।
ਹਾਂਜੀ, ਡਿਮਾਂਡ ਘੱਟ ਰਹੀ ਹੈ, ਯਾਨੀ ਲੋਕਾਂ ਦੀ ਜੇਬ ਦੇ ਵਿੱਚ ਹੁਣ ਪੈਸਾ ਹੀ ਨਹੀਂ ਹੋਏਗਾ ਤੇ ਡਿਮਾਂਡ ਜਿਹੜੀ ਉਹ ਖੇਹ ਦੀ ਮਿੱਟੀ ਦੀ।
ਹੂੰ। ਹਾਂ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਚੀਜ਼ ਜਿਹੜੀ ਇਸ ਬਜਟ ਦੇ ਵਿੱਚ ਬੜੀ ਵੇਖਣ ਵਾਲੀ ਸੀ ਕਿ ਭਾਈ ਤੁਸੀਂ ਹੁਣ ਮਤਲਬ ਕਿ ਇਸ ਗੱਲ ਨੂੰ ਕਹਿ ਰਹੇ ਹੋ ਕਿ ਅਸੀਂ ਇਹ ਕਰਤਾ, ਵਾਹ ਕਰਤਾ, ਫਲਾਂ ਕਰਤਾ, ਪਰ ਕੁੱਲ ਮਿਲਾ ਕੇ ਇਸ ਬਜਟ ਦਾ ਲੱਭੋ ਲੁਬਾਬ ਜਿਹੜਾ ਮੈਨੂੰ ਨਜ਼ਰ ਆਇਆ ਕਿ ਉਹ ਪੰਜਾਬ ਦੀ ਲਾ ਲਓ ਜਿਵੇਂ ਦੀ ਆਪਣੀ ਆਰਥਿਕ ਹਾਲਤ ਆ ਕਿ ਪੂਰੇ ਇੰਡੀਆ ਦੀ ਆਰਥਿਕ ਹਾਲਤ ਬਿਆਨ ਕਰਦਾ ਇਹ ਬਜਟ ਕਿ ਹੈ ਨਹੀਂ ਬੱਲੇ ਬੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ।
ਜੀ। ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ। ਮੈਂ ਵੀ ਉਹੀ ਦੇਖ ਰਿਹਾ ਸੀਗਾ ਕਿ ਇਕੱਲੇ ਜਿਹੜੇ ਬੀਜੇਪੀ ਦੇ ਸਮਰਥਕ ਨੇਤਾ ਨੇ, ਉਹ ਕਹਿ ਰਹੇ ਸੀਗੇ ਕਿ ਭਾਈ ਭਾਰਤ ਨੂੰ ਅਸੀਂ ਵਿਕਾਸ ਦੇ ਰਾਹਾਂ ਤੇ ਇਸ ਬਜਟ ਨਾਲ ਲੈ ਜਾਣਾ।
ਮੈਂ ਤੁਹਾਨੂੰ ਦੱਸੀ ਜਾਂਦਾ ਜੀ ਕਿ ਜੇ ਤੁਸੀਂ ਕਿਸੇ ਮੋਦੀ ਭਗਤ ਨੂੰ ਮਿਲੋ, ਉਹ ਕਹਿੰਦਾ ਵੀ ਜੇ ਕਿਤੇ ਬੰਦਾ ਪ੍ਰਧਾਨ ਮੰਤਰੀ ਨਾ ਬਣਦਾ ਤੇ ਹੋ ਸਕਦਾ ਸੀ ਇੰਡੀਆ ਕਿਤੇ ਕੋਈ 100-150 ਕਿਲੋਮੀਟਰ ਪਰਾਂ ਨੂੰ ਖਿਸਕ ਜਾਂਦਾ,
ਹੂੰ। ਹੂੰ। ਸਰਕ ਜਾਂਦਾ ਪਰੇ ਨੂੰ। ਹੂੰ।
ਵੀ ਪਤਾ ਨਹੀਂ ਇੰਡੀਆ ਨਾਲ ਕੀ ਹੋਣਾ ਸੀ।
ਜੀ।
ਜੇ ਤੁਸੀਂ ਕਿਸੇ ਭਗਵੰਤ ਮਾਨ ਜੀ ਦੇ ਭਗਤ ਨੂੰ ਮਿਲੋ, ਅਚਨਚੇਤੀ ਤੁਹਾਨੂੰ ਮਿਲ ਜਾਵੇ, ਉਹ ਕਹੇਗਾ 70 ਸਾਲ ਦਾ ਸਿਸਟਮ ਜਿਹੜਾ ਖਤਮ ਹੋ ਗਿਆ ਸੀ ਬਿਲਕੁਲ,
ਹੂੰ। ਹੂੰ।
ਜਿਹੜਾ ਬਈ ਬਿਲਕੁਲ ਜਿੱਦਾਂ ਕਹਿ ਲਓ ਕਿ ਛੇਕਾਂ ਵਾਲੀ ਬੇੜੀ ਹੁੰਦੀ ਹੈ ਜਿਹੜੀ, ਉਹ ਜ਼ਰਜ਼ਰੀ ਬੇੜੀ ਵਰਗਾ ਹਾਲ ਹੋ ਗਿਆ ਸੀ।
ਜੀ। ਹੂੰ।
ਜੇ ਕਿਤੇ ਮਾਨ ਸਾਹਿਬ ਤੁਰੰਤ ਇਸ ਬੇੜੀ ਦੇ ਚੱਪੂ ਨਾ ਮਾਰਦੇ, ਡੁੱਬ ਗਿਆ ਸੀ ਕੰਮ।
ਜੀ।
ਬਸ ਇਹਨਾਂ ਦੋ ਭਗਤਾਂ ਨੂੰ ਮਿਲਣ ਉਪਰੰਤ
ਹੂੰ।
ਤੁਹਾਨੂੰ ਐ ਲੱਗੇਗਾ ਕਿ ਕੁਝ ਵੀ ਗਲਤ ਨਹੀਂ ਹੈ, ਬਸ ਠੀਕ ਹੈ। ਤੁਸੀਂ ਆਪਣੇ ਆਪ ਨੂੰ ਵੀ ਗਲਤ ਸਿੱਧ ਕਰੋਗੇ ਕਿ ਨਹੀਂ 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 ਵੀਰੇ, ਮੈਂ ਹੀ ਗਲਤ ਹਾਂ, ਦੇਸ਼ ਵੀ ਠੀਕ ਆ, ਪੰਜਾਬ ਵੀ ਠੀਕ ਆ।
ਹੂੰ। ਬਚੇ ਹੀ ਤਾਂ ਹੈ।
ਤੁਸੀਂ ਦੇਖੋ ਨਾ ਇਹਨਾਂ ਦੇ ਬੰਦੇ, ਮੈਂ ਤੁਹਾਨੂੰ ਇੱਕ ਮੂਰਖਤਾ ਦੀ ਹੱਦ ਦੱਸਦਾ ਯਾਰ।
ਜੀ।
ਪੰਜਾਬੀਆਂ 'ਚ ਇੱਕ ਤਬਕਾ ਇਸ ਤਰ੍ਹਾਂ ਦਾ ਪੈਦਾ ਹੋ ਗਿਆ ਜਿਹੜਾ ਪੈਦਲ ਹੀ ਚੱਲਦਾ।
ਹੂੰ ਹੂੰ।
ਮੈਂ ਇੱਕ ਨਾ ਪੋਸਟ ਪਾਈ ਕੱਲ੍ਹ ਕੇ ਪਰਸੋਂ ਪਾਈ ਹੋਣੀ, 2 ਕੁ ਦਿਨ ਪਹਿਲਾਂ,
ਜੀ।
ਸਰਕਾਰੀ ਡਾਕੂਮੈਂਟ ਹੈ, ਉਹਦੇ ਵਿੱਚ ਮੋਗੇ ਜ਼ਿਲ੍ਹੇ ਦੀਆਂ ਜਿਹੜੀਆਂ ਕਲੀਨਿਕ ਹੈ ਉਹਨਾਂ ਦੀ ਰਿਪੋਰਟ ਇਹ ਆ ਕਿ ਬਈ ਉੱਥੇ ਜਿਹੜਾ ਤੁਹਾਨੂੰ ਪਤਾ ਹੀ ਆ ਵੀ ਚੈੱਕ ਵੈਕ ਕਰਦਾ ਡਾਕਟਰ, ਉਹਨੂੰ ਕਮਿਸ਼ਨ ਮਿਲਦਾ ਪ੍ਰਤੀ ਮਰੀਜ਼ ਦੇ ਹਿਸਾਬ ਨਾਲ,
ਹੂੰ। ਜੀ। ਹੂੰ।
ਕਿ ਉੱਥੇ 2 ਤੋਂ 20% ਤੱਕ ਇਹ ਅੰਕੜਾ ਹੈ ਕਿ ਬਈ ਉਹ ਮਰੀਜ਼ ਜਦੋਂ ਵੈਰੀਫਾਈ ਕੀਤੇ ਗਏ ਤਾਂ ਉਹਨਾਂ ਕਿਹਾ ਅਸੀਂ ਤਾਂ ਵਿਜ਼ਿਟ ਹੀ ਨਹੀਂ ਕੀਤਾ ਕਦੇ।
ਮਤਲਬ ਮਰੀਜ਼ ਵੀ ਫੇਕ।
ਹਾਂਜੀ, ਹੁਣ ਉੱਥੇ ਉਹ ਮੈਨੂੰ ਥੱਲੇ ਗਾਲਾਂ ਕੱਢੀ ਜਾਂਦੇ ਨੇ, ਉਹ ਕਹਿੰਦੇ ਸਾਡੇ ਕਲੀਨਿਕਾਂ ਬਹੁਤ ਵਧੀਆ ਨੇ, ਫਲਾਣੀ ਥਾਂ ਤੇ ਆ ਵਧੀਆ।
ਹੂੰ।
ਉਹ ਮੂਰਖੋ, ਸਰਕਾਰ ਦੀ ਰਿਪੋਰਟ ਹੈ, ਇਹਦਾ ਮਤਲਬ ਸਰਕਾਰ ਗਲਤ ਹੈ?
ਕਿਹੜੇ ਪਾਸੇ ਮੰਨ ਲਈਏ? ਜਾਂ ਤੇ ਰਿਪੋਰਟ ਨੂੰ ਮੰਨ ਲਓ ਜਾਂ ਲੋਕਾਂ ਦੀ ਗੱਲ ਨੂੰ।
ਮਤਲਬ ਕਿ ਸਰਕਾਰ, ਰਿਪੋਰਟ ਸਰਕਾਰ ਦੀ ਹੈ,
ਹੂੰ।
ਤੁਸੀਂ ਸਰਕਾਰ ਨੂੰ ਸਪੋਰਟ ਕਰ ਰਹੇ ਹੋ, ਸਰਕਾਰ ਨੂੰ ਗਲਤ ਕਹੋ।
ਜੀ।
ਮੂਰਖਤਾ ਦੀ ਕੋਈ ਹੱਦ ਹੈ ਵੀ?
ਵਾਕਿਆ ਜੀ।
ਠੀਕ ਆ, ਇੱਕ ਪ੍ਰਬੰਧ ਵਧੀਆ ਹੋਣਾ ਅਲੱਗ ਗੱਲ ਹੈ ਯਾਰ, ਸਕੈਮ ਹੋਣਾ ਇੱਕ ਅਲੱਗ ਗੱਲ ਹੈ, ਮਿਕਸ ਹੈ ਕੰਮ ਸਾਰਾ, ਰਲਗੱਡ ਗੱਡ ਮੱਡ।
ਹੂੰ। ਜੀ। ਹੂੰ।
ਕੀ ਤੁਸੀਂ ਟੱਕਰਾਂ ਮਾਰੋਗੇ ਵੀ ਸਰਕਾਰ ਦੀ ਰਿਪੋਰਟ ਹੈ, ਫਿਰ ਸਰਕਾਰ ਨੂੰ ਗਲਤ ਕਹੋ ਕਿ ਨਾ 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 ਜੀ।
ਜੀ।
ਤੇ ਅਸਲ ਦੇ ਵਿੱਚ ਕੀ ਕਿ ਬਈ ਰੋਗ ਕੋਈ ਹੋਰ ਹੈ, ਉਹ ਦਵਾਈ ਕੋਈ ਹੋਰ ਖਾਈ ਜਾ ਰਹੇ ਨੇ। ਮਤਲਬ ਕਿ ਆਹ ਚੀਜ਼ਾਂ ਚੱਲਦੀਆਂ ਨੇ ਸੁਖਮ ਸਾਹਿਬ, ਬੜਾ ਹੀ ਮਾੜਾ ਬਾਜ਼ਾਰ ਹੁੰਦਾ ਕਿ ਕਮਾਲ ਦੀ ਗੱਲ ਹੈ ਯਾਰ, ਕੋਈ ਗੱਲ ਸਮਝ ਹੀ ਨਹੀਂ, ਗੱਲ ਜਿਹੜੀ ਹੈ ਉਹ ਸਮਝ ਨਹੀਂ ਕਿਸੇ ਹੋਰ ਢੰਗ ਨਾਲ ਹੁੰਦੀ ਆ, ਉਹ ਕਿਸੇ ਹੋਰ ਢੰਗ ਨਾਲ ਸਮਝੀ ਜਾਂਦੀ।
ਹੂੰ ਹੂੰ। ਆ ਤੁਸੀਂ ਗੱਲ ਤੋਰ ਹੀ ਦਿੱਤੀ, ਮੈਂ ਕਮੈਂਟ ਵੀ ਪੜ੍ਹ ਦੇਣਾ। ਰਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਅੱਜ ਮੈਂ ਹੈਲਥ ਕਾਰਡ ਬਣਾਉਣ ਗਿਆ ਤੇ ਪਰ ਉਹਨਾਂ ਨੇ ਬਣਾਇਆ ਨਹੀਂ, ਕਹਿੰਦੇ ਇਕੱਲੇ ਦਾ ਨਹੀਂ ਬਣਦਾ ਤੇ ਪੂਰੀ ਫੈਮਿਲੀ ਦਾ ਹੀ ਬਣਾਵਾਂਗੇ। ਤੇ ਇੱਕ ਮਿੱਤਰ ਕਹਿ ਰਹੇ ਨੇ ਕਾਰਜ਼ ਐਂਡ ਟੈਕਸ, ਇਹ ਕਹਿ ਰਹੇ ਨੇ ਭਾਈ ਮੋਰਿੰਡੇ ਦੀ ਸੜਕ ਖਿੱਲਾਂ ਵਾਂਗੂ ਖਿੱਲਰ ਗਈ ਹੈ ਕਹਿੰਦੇ।
ਅੱਛਾ ਜੀ, ਉਹਦੇ ਚ ਖਲਾਰੇ ਪੈ ਗਏ ਨੇ।
ਆਹੋ।
ਉਹ ਤੇ ਗੱਲ ਆ ਕਿ ਬਈ ਸੁਖਬੀਰ ਬਾਦਲ ਤੇ ਕਹਿੰਦੇ ਹੁੰਦੇ ਸੀ ਵੀ ਬੰਬ ਸਿੱਟ ਦਿਓ ਤੇ ਇਹ ਖਿਲਰਦੀ ਨਹੀਂ ਹੈ।
ਹੂੰ।
ਇੱਥੇ ਤੁਸੀਂ ਕਹਿ ਰਹੇ ਵੀ ਖਿੱਲਾਂ ਵਾਂਗੂ ਖਿਲਰ ਗਈ ਆ। ਇੱਥੇ ਬੰਬ ਛੱਡ ਕੇ ਮੈਨੂੰ ਲੱਗਦਾ ਕਿ ਕੋਈ ਕਿਸੇ ਨੇ ਥੁੱਕ ਤੇ ਨਹੀਂ ਸੁੱਟੀ, ਉਹਦੇ ਨਾਲ ਹੀ ਖਿਲਰ ਗਈ ਆ।
ਜੀ।
ਤੋ ਇਹੋ ਜਿਹੇ ਹਾਲ ਹੋਏ ਪਏ ਨੇ ਸੁਖਮਨ ਸਾਹਿਬ। ਮਤਲਬ ਕਿ ਜਿਹੜੀਆਂ ਗੱਲਾਂ ਆਪਾਂ ਕਰਦੇ ਆ ਇਸ ਸਿਸਟਮ ਦੇ ਵਿੱਚ, ਜੋ ਆਪਾਂ ਪਿੱਛੇ ਗੱਲ ਕਰ ਰਹੇ ਸੀਗੇ ਕਿ ਆ ਦੇਖੋ ਕੀ ਕਲੀਨਿਕ ਵਗੈਰਾ ਇਹ ਚੀਜ਼ਾਂ ਨਾ ਕਾਰਡ ਵਾਲੀ ਹੈ ਨਾ।
ਕਲੀਨਿਕ ਵਾਲੀ, ਹਾਂਜੀ, ਜਾਂ ਕਾਰਡ ਵਾਲੀ ਗੱਲ ਕਰ ਰਹੇ ਸੀ।